ਹਾਂ।
ਇਹ ਸਾਢੇ ਛੇ ਲੀਟਰ ਤੇਲ ਖਾਂਦਾ ਘੰਟੇ ਦਾ।
ਠੀਕ ਹੈ, ਸਾਢੇ ਛੇ ਲੀਟਰ।
ਤੇ ਹਾਂ, ਤੇਰਾਂ ਹਲ ਵਧੀਆ ਖਿਚਾਈ ਕਰਦਾ, ਅਠਾਰਾਂ ਤਵੀਆਂ ਇਹਦੇ ਪਿੱਛੇ ਅਸੀਂ ਪਾਉਂਦੇ ਆਂਗੇ।
ਹਾਂ। ਹਾਂ। ਠੀਕ ਹੈ। ਹੂੰ।
ਜਿਹੜਾ ਸਾਢੇ ਛੇ ਲੀਟਰ ਇਹ ਤੇਲ ਖਾਂਦਾ, ਗਵਰਨਰ ਹੈ ਇਹਦਾ, ਵੱਡਾ ਗਵਰਨਰ ਹੈ। ਇਹ ਉਹਨੂੰ ਜਿਉਂਦਾ ਰੱਖਣਾ, ਲੰਮਾ ਸਮਾਂ ਚਲਾਉਣਾ, ਤਾਂ ਉਹਨੂੰ ਉਹਦੇ ਓਰੀਜਨਲ ਲੁੱਕ 'ਚ ਹੀ ਤਿਆਰ ਕਰਾਓ, ਉਹਦੇ ਓਰੀਜਨਲ ਟਾਇਰ ਦੇ ਸਾਈਜ਼ 'ਚ, ਓਰੀਜਨਲ ਬੋਰ 'ਚ ਉਹਨੂੰ ਤਿਆਰ ਕਰਾਓ, ਤੁਹਾਡੇ ਟਰੈਕਟਰ ਦੀ ਲਾਈਫ ਤੇ ਹਮੇਸ਼ਾ ਹੀ ਬਣੀ ਰਹੂਗੀ।
ਇਹਦੇ ਨਾਲ ਹਾਂ। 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 ਹਾਂ।
ਹਾਂਜੀ।
ਤੇ ਤੁਸੀਂ ਇਹਨੂੰ ਪੈਂਹਠ ਬਾਈ ਵੀ ਕਰ ਸਕਦੇ ਸੀਗੇ, ਡੇਢ ਡੇਢ ਲੱਖ ਰੁਪਏ ਚ ਮੈਨੂੰ ਲੱਗਦਾ ਪੈਂਹਠ ਬਾਈ ਹੋ ਜਾਂਦਾ ਕਿ ਨਹੀਂ ਹੁੰਦਾ?
ਹੋ ਡੇਢ ਕਰਨ ਵਾਲੇ ਤਾਂ ਸੱਤ ਲੱਖ 'ਚ ਵੀ ਕਰਦੇ ਆ, ਤੇ ਜਿਹੜੇ ਕਰਨ ਵਾਲੇ ਆ ਉਹ ਲੱਖ ਡੇਢ ਲੱਖ 'ਚ ਵੀ ਕਰ ਦਿੰਦੇ ਆ।
ਹਾਂ ਬਾਈ। ਹਾਂ।
ਇਹ 'ਚ ਕੀ ਆ ਵੀ ਪੈਡ ਇਹਨੂੰ ਖਿੱਚਿਆ, ਪੈਡਲ ਲੌਕ ਹੋ ਗਿਆ, ਜਿਵੇਂ ਆਹ ਹੋਈ ਜਾਂਦਾ।
ਹੋਰ। ਹਾਂ। ਲੌਕ। ਹਾਂ।
ਪਰ ਇਹ ਸਮਾਨ ਤਾਂ ਨਾ ਜੀ, ਇਹ ਹੁਣ ਕੀ ਕਹੀਏ ਵੀ ਸ਼ੌਂਕ ਕਹੀਏ ਕਿ ਇਹਨੂੰ ਮਰੀਜ਼ ਕਹੀਏ।
ਹਾਏ।
ਹੈਂ
ਨਮਰੀਤ। ਹਾਂਜੀ ਦੋਸਤੋ, ਅੱਜ ਜਿਹੜੀ ਆਪਾਂ ਵੀਡੀਓ ਲੈ ਕੇ ਆਏ ਉਨਾਹਠ ਗਿਆਰਾਂ ਦੀਆਂ, ਆਪਾਂ ਬਹੁਤ ਸਾਰੀਆਂ ਵੀਡੀਓ ਪਾਤੀਆਂ, ਮੋਡੀਫਿਕੇਸ਼ਨ ਦੀਆਂ ਵੀ ਪਾਤੀਆਂ, ਸਿੰਪਲ ਉਨਾਹਠ ਗਿਆਰਾਂ ਵੀ ਦਿਖਾਏ ਆ, ਪਰ ਅੱਜ ਆਪਾਂ ਬਾਈ ਸੁਖਜੀਤ ਕੋਲ ਆਏ ਆ, ਪਿੰਡ ਕਿੰਗਰਾ ਨੀਅਰ ਮਲੋਟ। ਠੀਕ ਹੈ, ਪਹਿਲਾਂ ਬਾਈ ਨਾਲ ਮਿਲਾਉਣੇ ਆ, ਟਰੈਕਟਰ ਵੀ ਦਿਖਾਉਣਾ, ਟਰੈਕਟਰ ਦੇ ਵਿੱਚ ਇਹੋ ਜਿਹੀਆਂ ਦੋ ਕੁ ਗੱਲਾਂ ਆਈਆਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਵੀ ਕਰਨੀਆਂ ਹਨਾ। ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਜੀ ਸਤਿ ਸ਼੍ਰੀ ਅਕਾਲ, ਸਾਡੇ ਪਿੰਡ ਪਹੁੰਚਣ ਤੇ ਬਹੁਤ ਧੰਨਵਾਦ ਬਲਜਿੰਦਰ ਸਿੰਘ ਜੀ।
ਹਾਂਜੀ ਹਾਂਜੀ ਬਾਈ, ਧੰਨਵਾਦ ਤੁਹਾਡਾ ਵੀ ਸਮਾਂ ਦਿੱਤਾ ਹਨਾ।
ਹਾਂ ਹਾਂਜੀ ਹਾਂਜੀ
ਤੇ ਬਾਈ ਨੇ ਆਪਾਂ ਦੇਖ ਨਾ ਦਾਣਾ ਪਾਣੀ ਖਿੱਚ ਲਿਆਉਂਦਾ, ਜਾਂ ਬਾਈ ਨੂੰ ਕਮੈਂਟ ਥਰੂ ਮਿਲੇ ਸੀਗੇ ਹਨਾ।
ਬਿਲਕੁਲ।
ਤੇ ਬਾਈ ਵੀ ਟਰੈਕਟਰ ਦਾ ਸ਼ੌਕੀਨ ਆ, ਉਨਾਹਠ ਗਿਆਰਾਂ ਬਾਈ ਕੋਲੇ ਟਰੈਕਟਰ ਇਹ ਹੈਗਾ ਗਾ ਦੋ ਹਜ਼ਾਰ ਦੋ ਮਾਡਲ ਆ ਬਾਈ ਕੇ?
ਵੈਸੇ ਤਾਂ ਕਾਪੀ ਤੇ ਤਾਂ ਇਹ ਦੋ ਹਜ਼ਾਰ ਦੋ ਹੈ, ਪਰ ਜੇ ਆਪਾਂ ਇਹਦੀ ਬਣਤਰ ਤੋਂ ਵੇਖ ਲਈਏ, ਇਹ ਦੋ ਹਜ਼ਾਰ ਦੋ ਚ ਜਿਹੜੇ ਹਿੱਸੇ ਆ ਇਹ ਮੋਟੀ ਰਾੜ ਵਾਲੇ ਆਏ ਸੀਗੇ।
ਠੀਕ ਹੈ। ਹਾਂ। ਹਾਂ ਬਾਈ। ਹਾਂ,
ਇਥੋਂ ਤਾਂ ਇਹਦਾ ਪਤਾ ਲੱਗਦਾ ਵੀ ਹੈ ਤਾਂ ਇਹ ਦੋ ਹਜ਼ਾਰ, ਪਰ ਕਾਪੀ ਤੇ ਦੋ ਹਜ਼ਾਰ ਦੋ ਹੈ।
ਦੋ ਹਜ਼ਾਰ ਦੋ ਆ, ਬਸ ਇਹਨੂੰ ਦੋ ਹਜ਼ਾਰ ਦੋ ਵੀ ਕਹਿ ਸਕਦੇ ਆ, ਉੱਚਾ ਮਾਡਲ ਆ ਬਸ।
ਹਾਂ ਦੇ ਹਾਂ ਦੋ ਕਹਿ ਸਕਦੇ ਹਾਂ ਆਪਾਂ, ਉੱਚਾ ਮਾਡਲ ਹੈ। ਮਾ
ਹੂੰ। ਤੇ ਸਾਂਭ ਕੇ ਰੱਖਿਆ, ਪਰ ਬਾਈ ਕੰਮ ਲੈਂਦਾ ਹਨਾ, ਕੰਮ ਵੀ ਲੈਂਦਾ। ਤੇ ਬਾਈ ਨੂੰ ਮੈਂ ਇਹ ਪੁੱਛਦਾ ਪਹਿਲਾਂ ਚ ਬਾਈ ਤੁਸੀਂ ਵੀ ਪਿੱਛੇ ਵੱਡੇ ਟਾਇਰ ਨਹੀਂ ਪਵਾਏ ਤੇ ਮੂਹਰੇ ਵੀ ਵੱਡੇ ਵੱਡੇ ਟਾਇਰ ਨਹੀਂ ਪਵਾਏ, ਵੀ ਉਹਦੇ ਨਾਲ ਵੀ ਵਾਹਣ ਤਾਂ ਵਾਹ ਹੀ ਦਿੰਦਾ ਹੋਊ।
ਵਾਹਣ ਤਾਂ ਦੇਖੋ ਜੀ ਵਾਹ ਦਿੰਦਾ, ਪਰ ਜਿਹੜੀ ਕੰਪਨੀ ਨੇ ਇਹਦੇ ਗੇਅਰ ਤੇ ਟਾਇਰਾਂ ਦਾ ਤਾਲਮੇਲ ਭਾਇਆ, ਉਹ ਬਿਲਕੁਲ ਹੀ ਤੇ ਹਿੱਲ ਜਾਂਦਾ ਉਹਨਾਂ ਨਾਲ।
ਹਾਂ। ਹੂੰ। ਹਾਂ।
ਮੰਨ ਲਓ ਟਾਇਰ ਆਪਾਂ ਪਿੱਛੇ ਵੱਡੇ ਪਾਤੇ, ਟਾਇਰ ਆਪਾਂ ਬਾਹਰ ਕਢਾਤੇ, ਜਦੋਂ ਮੈਂ ਕੱਲ ਨੂੰ ਖੇਤ ਵਾਹੁਣ ਜਾਊਂਗਾ, ਜਿਹੜੀ ਆਹ ਕਿਨਾਰੀ ਹੈ ਇਹ ਤਾਂ ਤਵੀਆਂ ਦੀ ਖਾਲੀ 'ਚ ਚੱਲੂਗੀ, ਤੇ ਪਰ ਜਿਹੜੀ ਉਹਦੀ ਪਿਛਲੀ ਕਿਨਾਰੀ ਹੈ, ਜਦੋਂ ਟਾਇਰ ਬਾਹਰ ਕੱਢਤੇ, ਉਹ ਜਿੱਥੇ ਤਵੀਆਂ ਨੇ ਮਿੱਟੀ ਪੱਟ ਕੇ ਪੋਲੇ ਕੀਤੀ ਹੈ, ਉਹੀ ਜਿਹੜਾ ਟਾਇਰ ਹੈ ਇਹ ਉਹ ਪੋਲੇ ਥਾਂ ਤੇ ਚੱਲਣ ਲੱਗ ਜੂਗਾ, ਉਹ ਸਲਿੱਪ ਦੇਣਾ ਹੀ ਦੇਣਾ ਹੈਗਾ।
ਹਾਂ ਬਾਈ। ਹਾਂ। ਹਾਂ। ਹੂੰ। ਹਾਂ। ਹਾਂ। ਹਾਂ, ਫੇਰ ਸਲਿੱਪ ਦੇਊ। ਹੂੰ। ਵੱਡੇ ਵੱਡੇ ਟਾਇਰ ਪਵਾ ਲੈਂਦੇ, ਅੱਡੋ ਅੱਡ ਸ਼ੌਂਕ ਆ ਹਨਾ ਬਾਈ, ਹਰੇਕ ਦਾ, ਮਾੜਾ ਨਹੀਂ ਕਹਿੰਦੇ।
ਤੇ ਸ਼ੌਂਕ ਦੇਖੋ, ਆਪਾਂ ਕਿਸੇ ਨੂੰ ਮਾੜਾ ਨਹੀਂ ਕਹਿਣਾ, ਪਰ ਸ਼ੌਂਕ ਹੈ।
ਹੂੰ।
ਪਰ ਜੇ ਆਪਾਂ ਓਰੀਜਨਲ ਰੱਖਦੇ ਆ, ਇਹਦੀ ਲਾਈਫ ਵੀ ਜ਼ਿਆਦੇ ਹੈ।
ਸ਼ੌਂਕ ਹੈ। ਹਾਂ ਬਾਈ, ਤੁਸੀਂ ਕਿੰਨਾ ਕੁ ਚਾਹੁੰਦੇ ਹੋ ਵੀ ਜਿਹੜੇ ਹੁਣ ਟਰੈਕਟਰ ਵੀ ਤਿਆਰ ਹੋਈ ਜਾਂਦੇ ਆ ਹਨਾ, ਵੀ ਓਰੀਜਨਲ ਰੱਖੇ ਜਾਣ, ਕਿੰਨਾ ਕੁ ਕਹਿਣੇ ਵੀ ਇਹ?
ਹਾਂਜੀ, ਮੇਰੇ ਤਾਂ ਇਹੀ ਹੈ ਵੀ ਜੋ ਵੀ ਟਰੈਕਟਰ ਤਿਆਰ ਕਰਾਉਣਾ ਕੋਈ ਵੀ ਹੈ, ਜੇ ਉਹਨੂੰ ਜਿਉਂਦਾ ਰੱਖਣਾ, ਲੰਮਾ ਸਮਾਂ ਚਲਾਉਣਾ, ਤਾਂ ਉਹਨੂੰ ਉਹਦੇ ਓਰੀਜਨਲ ਲੁੱਕ 'ਚ ਹੀ ਤਿਆਰ ਕਰਾਓ, ਉਹਦੇ ਓਰੀਜਨਲ ਟਾਇਰ ਦੇ ਸਾਈਜ਼ 'ਚ, ਓਰੀਜਨਲ ਬੋਰ 'ਚ ਉਹਨੂੰ ਤਿਆਰ ਕਰਾਓ, ਤੁਹਾਡੇ ਟਰੈਕਟਰ ਦੀ ਲਾਈਫ ਤੇ ਹਮੇਸ਼ਾ ਹੀ ਬਣੀ ਰਹੂਗੀ।
ਹਾਂ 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 ਹਾਂ। ਇਹਨੂੰ ਹੁਣ ਜੇ ਇੰਜਨ ਦੀ ਵੀ ਗੱਲ ਕਰ ਲਈ ਹਨਾ ਮਿੱਤਰੋ, ਤੁਹਾਨੂੰ ਛਤਰੀ ਤੁਸੀਂ ਤੁਹਾਨੂੰ ਲੱਗ ਰਹੀ ਹੁਣ ਛਤਰੀ ਵੱਖਰੀ ਨਹੀਂ, ਇਹਦੇ ਬਾਰੇ ਵੀ ਗੱਲ ਕਰਾਂਗੇ। ਚਲੋ ਫਰੰਟ ਤੋਂ ਹੋ ਗਿਆ ਹਨਾ, ਬਾਈ ਨੇ ਵੇਟ ਰੱਖਿਆ, ਕੰਮ ਲੈਂਦੇ ਆ ਖੇਤੀਬਾੜੀ ਦਾ ਹਨਾ ਸਾਰਾ। ਤੁਸੀਂ ਬਾਈ ਇਹਦਾ ਪੰਪ ਆ ਹੁਣ ਲਾਹ ਕੇ ਇਹਦਾ ਵੱਡੇ ਗਵਰਨਰ ਵਾਲਾ ਛੋਟੇ ਗਵਰਨਰ ਵਾਲਾ ਸਿੱਟ ਦਿੰਦੇ ਆ, ਤੇ ਸਲੈਂਸਰ ਆਪਾਂ ਕਹਿ ਲਈਏ ਵੀ ਹੁਣ ਸਿੱਧਾ ਕਹਿ ਲਈਏ ਮੈਨੂੰ ਦੂਜੇ ਪਾਸੇ ਲਾ ਦਿੰਦੇ ਵੀ ਪੈਂਹਠ ਬਾਈ ਕਰ ਦਿੰਦੇ ਆ ਹਨਾ।
ਹਾਂਜੀ,
ਤੇ ਤੁਸੀਂ ਇਹਨੂੰ ਪੈਂਹਠ ਬਾਈ ਵੀ ਕਰ ਸਕਦੇ ਸੀਗੇ, ਡੇਢ ਡੇਢ ਲੱਖ ਰੁਪਈਏ ਚ ਮੈਨੂੰ ਲੱਗਦਾ ਪੈਂਹਠ ਬਾਈ ਹੋ ਜਾਂਦਾ ਕਿ ਨਹੀਂ ਹੁੰਦਾ?
ਹੋ ਡੇਢ ਕਰਨ ਵਾਲੇ ਤਾਂ ਸੱਤ ਲੱਖ 'ਚ ਵੀ ਕਰਦੇ ਆ, ਤੇ ਜਿਹੜੇ ਕਰਨ ਵਾਲੇ ਆ ਉਹ ਲੱਖ ਡੇਢ ਲੱਖ 'ਚ ਵੀ ਕਰ ਦਿੰਦੇ ਹੈਗੇ।
ਹਾਂ ਬਾਈ, ਹਾਂ ਹੋਏ ਹੁਣ ਨੂੰ ਸਾਰਾ ਕੁਝ ਹੋ ਜਾਂਦਾ।
ਹੋ ਹੁਣ ਨੂੰ ਸਾਰਾ ਕੁਝ ਹੀ ਹੋ ਜਾਂਦਾ ਹੈਗਾ।
ਹਾਂ, ਪਰ ਤੁਸੀਂ ਇਹਨੂੰ ਸਾਦਾ ਹੀ ਰੱਖਿਆ ਹਨਾ।
ਦੇਖੋ, ਇਹਦੇ ਜਿਹੜਾ ਤੇਲ ਹੈ, ਇਹ ਸਾਢੇ ਛੇ ਲੀਟਰ ਤੇਲ ਖਾਂਦਾ ਘੰਟੇ ਦਾ,
ਹਾਂ, ਠੀਕ ਹੈ, ਸਾਢੇ ਛੇ ਲੀਟਰ।
ਤੇ ਹਾਂ ਤੇਰਾਂ ਹਲ ਵਧੀਆ ਖਿਚਾਈ ਕਰਦਾ, ਅਠਾਰਾਂ ਤਵੀਆਂ ਇਹਦੇ ਪਿੱਛੇ ਅਸੀਂ ਪਾਉਂਦੇ ਆਂਗੇ।
ਹਾਂ ਹਾਂ, ਠੀਕ ਹੈ। ਹੂੰ,
ਜਿਹੜਾ ਸਾਢੇ ਛੇ ਲੀਟਰ ਇਹ ਤੇਲ ਖਾਂਦਾ, ਗਵਰਨਰ ਹੈ ਇਹਦਾ, ਵੱਡਾ ਗਵਰਨਰ ਹੈ।
ਇਹਦੇ ਨਾਲ ਦਾ ਹੀ ਜਿਵੇਂ ਕਹਿ ਲਈ।
ਹਲ ਇਹ ਓਰੀਜਨਲ ਨਾਲ ਦਾ।
ਹੂੰ,
ਥੋੜ੍ਹਾ ਜਿਹਾ ਇਹ 'ਚ ਦਿੱਕਤ ਕੀ ਆਉਂਦੀ ਹੈ, ਧੂੰਆਂ ਵਿਖਾਉਂਦਾ ਇਹ
ਇਹ ਆ ਗਿਆ ਫਿਰ ਮਤਲਬ ਟਰਮ ਟੂ ਕਹਿ ਦਿੰਦੇ ਜਿਹਨੂੰ ਆਪਾਂ, ਭਾਰਤ ਸਟੇਜ ਟੂ।
ਟੂ ਕਹਿ ਦਿੰਦੇ ਸੀਗੇ, ਪਰ ਜਿਹੜੇ ਇਹਦੇ 'ਚ ਹੈ, ਇਹਦੇ 'ਚ ਨਿਊਜ਼ਲ ਬਰੀਕ ਹੈ।
ਕਿਵੇਂ ਬਾਈ?
ਇਹਦੇ 'ਚ ਜਿਹੜਾ ਪੰਤਾਲੀ ਗਿਆਰਾਂ ਵਾਲਾ ਬੋਰ ਕੀਤਾ, ਹਾਂ ਇੱਕ ਸੌ ਦੋ ਵਾਲਾ, ਤੇ ਇਹਦੀ ਨਿਊਜ਼ਲ ਬਰੀਕ ਪਾਈ ਵੀ ਹੈ।
ਅੱਛਾ, ਦੋ ਦਾ ਬੋਰ ਆ ਗਿਆ, ਇੱਕ ਸੌ ਦੋ ਦਾ। ਹੂੰ,
ਤੇ ਇੰਜਨ ਇਹਦਾ ਜਿਵੇਂ ਉਨਾਹਠ ਗਿਆਰਾਂ ਹੈ, ਦਿੱਖ ਉਸੇ 'ਚ ਹੀ ਹੈ,
ਠੀਕ ਹੈ ਬਾਈ। ਹਾਂ, ਆਵਾਜ਼ ਥੋੜ੍ਹੀ ਜਿਹੀ ਨਾਟਕ ਭਾਰੀ ਹੋ ਜਾਂਦੀ ਹੈ ਨਾ, ਤੇ ਕੰਮ ਦੀ ਕਰਨ ਦੀ ਸਮਰੱਥਾ ਵੱਧ ਜਾਂਦੀ ਹੈ।
ਭਾਰੀ ਕੰਮ ਕੰਮ ਕਰਨ ਦੀ ਸਮਰੱਥਾ ਵੱਧ ਜਾਂਦੀ ਹੈ।
ਤੇਲ ਦੀ ਜਿਹੜੀ ਨਿਊਜ਼ਲ ਬਰੀਕ ਹੋ ਗਈ।
ਬਰੀਕ ਨਿਊਜ਼ਲ ਕਰਕੇ ਅੱਗ ਫੜਨ ਦੀ ਕਪੈਸਿਟੀ ਵਧਾ ਜਾਂਦਾ ਟਰੈਕਟਰ, ਬਲਾਸਟ ਜ਼ਿਆਦਾ ਹੁੰਦਾ, ਜਿੰਨਾ ਬਰੀਕ ਹੋਊ ਭਫਾਰ ਉਨਾ ਬਲਾਸਟ ਜ਼ਿਆਦਾ ਹੋਊਗਾ, ਤੇ ਕੰਮ ਖਪਤ ਘਟ ਗਈ, ਤੇ ਜਿਹੜੀ ਸਮੋਕ ਹੈ, ਸਮੋਕ ਘਟ ਗਈ ਉਹਦੇ ਨਾਲ ਜਦੋਂ ਤੇ ਤੇਲ ਵਧੀਆ ਮੱਚਦਾ ਬਰੀਕ।
ਹਾਂ ਹਾਂ ਹਾਂ, ਤੇ ਕੰਮ ਵਧੀਆ, ਤੇ ਤੇਲ ਦਾ ਖਪਤ ਵੀ ਘਟਦੀ ਹੈ ਨਾ। ਹੂੰ, ਹਾਂ, ਸਮੋਕ ਘੱਟ ਗਈ ਹੈ ਨਾ, ਤੇਲ ਵਧੀਆ ਮੱਚਦਾ ਹੈਗਾ। ਤਾਂ ਇਹਦੇ ਵਿੱਚ ਇੱਕ ਸੌ ਦੋ ਦਾ ਬੋਰ ਆ ਬਾਈ ਹਨਾ, ਤੇ ਪਾਵਰ ਸਟੀਅਰਿੰਗ ਵਗੈਰਾ ਤਾਂ ਅੱਜ ਦੇ ਟਾਈਮ ਕਰਵਾਏ ਹੋਏ ਹਨਾ। ਤੇ ਉਦੋਂ ਬਾਅਦ ਜਿਵੇਂ ਅਸੀਂ ਗੱਲ ਬਾਈ ਪਿੱਛੇ ਆ ਜਾਂਦਾ ਆਪਣਾ ਛਤਰੀ। ਪਹਿਲਾਂ ਤਾਂ ਇਹ ਛਤਰੀ ਐਂ ਲੱਗਦੀ ਜਿਵੇਂ ਵੀ ਪਝੱਤਰ ਗਿਆਰਾਂ ਦੇ ਹੁੱਡ ਲੱਗੀ ਹੁੰਦੀ ਸੀ ਨਾ ਬਾਈ, ਤੇ ਕੰਪਨੀ ਦੇ ਵਿੱਚ ਆਉਂਦੀ ਸੀ, ਉਹੀ ਲਾਈ ਹੈ ਤੁਸੀਂ ਭਾਲ ਕੇ?
ਹਾਂਜੀ, ਇਹ ਬਹੁਤ ਔਖੀ ਮਿਲੀ ਆ ਆਪਾਂ ਨੂੰ।
ਹਾਂ ਬਾਈ,
ਇਹ ਜਿਹੜੀ ਨਾ ਇਹ ਆਪਾਂ ਇਹ ਫਾਈਬਰ ਕਨੋਪੀ ਨਹੀਂ ਇਹਨੂੰ ਕਹਿ ਸਕਦੇ ਕੰਪਲੀਟ।
ਹਾਂਜੀ।
ਇਹ ਪਹਿਲਾਂ ਸ਼ੁਰੂਆਤੀ ਦੌਰ 'ਚ ਪਚੱਤਰ ਗਿਆਰਾਂ ਨਾਲ ਸੇਫਟੀ ਵਾਸਤੇ ਇਹ ਆਇਆ ਸੀ।
ਅਸਲ ਦੇ ਵਿੱਚ ਬਾਈ ਜਿਹੜੀ ਪਿਛਲੀ ਕਨੋਪੀ ਆਪਾਂ ਕਹਿ ਦਿੰਦੇ ਹਾਂ ਵੀ ਪਿੱਛੇ ਯੂ ਲੱਗਿਆ, ਇਹ ਬਣੇ ਹੀ ਸੇਫਟੀ ਵਾਸਤੇ ਸੀਗੇ। ਪਰ ਬਾਈ ਇੱਕ ਮੈਂ ਹੋਰ ਗੱਲ ਵੀਡੀਓ ਦੇ ਜ਼ਰੀਏ ਕਹਿਣਾ ਪੁੱਛਦਾ, ਤੁਹਾਡੀ ਵੀ ਰਾਏ ਲਊਂਗਾ ਵੀ ਅੱਜ ਦੇ ਟਾਈਮ ਤਾਂ ਆਪਾਂ ਲਾ ਦਿੰਦੇ ਹਾਂ ਬਈ ਇੱਥੋਂ ਮਾਰਿਆ ਕਲੰਪ, ਇੱਥੇ ਲਾਤਾ ਮੜਗਾੜ ਤੇ, ਆਹ ਤਾਂ ਚੀਜ਼ ਤੁਸੀਂ ਬਹੁਤ ਹੈਵੀ ਹੈ ਤੁਹਾਨੂੰ ਦਿਖਾਉਣੇ ਆ ਵੀ, ਪਰ ਇੱਥੇ ਜਿਹੜਾ ਬਈ ਆਪਣਾ ਚਾਰ ਨਟ ਆ, ਇੱਥੇ ਨਟ ਕੱਸ ਦਿੰਦੇ ਇੱਕ ਹਨਾ।
ਇਹ ਹਾਂਜੀ, ਇਹ ਨਾ ਇਹ ਪੈਰ ਇਹਦਾ ਬਣਿਆ ਹੁੰਦਾ, ਕੰਪਨੀ ਨੇ ਪਹਿਲਾਂ ਇੱਥੇ ਤੇ ਜਗ੍ਹਾ ਦਿੱਤੀ ਸੀ।
ਅੱਛਾ ਬਈ, ਥੱਲੇ ਤਿੰਨ ਨਟ ਹੁੰਦੇ ਆ ਨਾ ਬਈ, ਉਹ ਸੀ।
ਹਾਂ, ਇਹ ਤਿੰਨ ਨਟਾਂ ਤੇ ਤੇ ਬਸ ਓਰੀਜਨਲ ਫਿਟਿੰਗ 'ਚ ਚੜ੍ਹਦਾ।
ਹੂੰ
ਇਹ ਟੋਟਲੀ ਅਲੱਗ ਹੈ ਇਹਦੇ ਨਾਲੋਂ ਨਾ।
ਹੂੰ ਆ ਮੜਗਾੜਾਂ ਨਾਲ ਨਹੀਂ ਅਟੈਚ
ਮੰਨ ਲਓ ਕਿਤੇ ਵੀ ਮਗਰਾੜ ਨਾਲ ਕਿਤੇ ਵੀ ਨਹੀਂ ਇਹਦੀ ਅਟੈਚਮੈਂਟ, ਇਹ ਸਿੱਧੀ ਬਸ ਤੇ ਥੱਲੋਂ ਉੱਠਦੀ ਹੈ ਤੇ ਇਹ ਸਪੋਰਟ ਸਾਰੇ ਟਰੈਕਟਰ ਨੂੰ ਕਰਦੀ ਹੈ।
ਇਹ ਵੈਸੇ। ਹਾਂਜੀ।
ਜੇ ਮੰਨ ਲਓ ਕੱਲ ਨੂੰ ਕੋਈ ਦੁਰਘਟਨਾ ਵੀ ਹੁੰਦੀ ਹੈ, ਇਹ ਜਿਹੜਾ ਹੁੱਡ ਸੀਗਾ ਪਚੱਤਰ ਗਿਆਰਾਂ ਨਾਲ ਆਇਆ ਸੀ, ਇਹਦੀ ਲੈਂਥ ਘਟ ਜਾਂਦੀ ਹੈ, ਇਹ ਵਿੱਚ ਹੀ ਫੋਲਡ ਹੁੰਦਾ।
ਹੂੰ ਹੂੰ ਅਪ ਡਾਊਨ ਹੋ ਜਾਂਦਾ ਗਾ ਆ ਇੱਥੋਂ।
ਜਿਵੇਂ ਛਤਰੀ ਖੁੱਲਦੀ ਆ ਆਪਣੀ, ਉਵੇਂ ਆਹ ਨਟ ਖੋਲੋ ਕੱਢੋ।
ਹੂੰ ਖੋਲੋ।
ਇਹ ਓਰੀਜਨਲ ਜਿਵੇਂ ਗੋਡੈਕਸ ਦੇ ਅੱਗੇ ਤੇ ਇਹਦੇ ਹਿੱਸੇ 'ਚ ਹੈ, ਉਹ ਓਰੀਜਨਲ ਨਟ ਹੈ।
ਹਾਂ, ਹਿੱਸੇ ਤੇ ਉਹ ਹਿਸਾਬ ਨਹੀਂ ਹੈ ਨਾ ਬਾਈ, ਗੱਲ ਸਹੀ ਹੈ।
ਤੇ ਇਹਨੂੰ ਤੇ ਥੱਲੇ ਕਰੋ, ਬੰਦੇ ਦੇ ਸਿਰ ਦੇ ਉੱਤੇ ਆ ਜਾਂਦਾ ਇਹ, ਹਾਈਟ ਇਹਦੀ ਘਟ ਜਾਂਦੀ ਹੈ।
ਹਾਂ, ਬਿਲਕੁਲ
ਤੇ ਇਹ ਮੰਨ ਲਓ ਵੀ ਜੇ ਕਿਤੇ ਟਰੈਕਟਰ ਪਲਟਦਾ, ਇਹ ਨਹੀਂ ਵੀ ਬੰਦੇ ਨੂੰ ਕੋਈ ਦਿੱਕਤ ਆਊਗੀ।
ਦਿੱਕਤ ਆ ਜੂ। ਤੇ ਜਿਹੜੇ ਆਪਾਂ ਲਾਏ ਹੁੰਦੇ ਇੱਕ ਇੱਕ ਕਾਬਲਾ ਜਾਂ ਇਹਦੇ ਵਿੱਚ ਦੇਸੀ ਜਾਂ ਲਾ ਕੇ ਨਟ ਇੱਥੇ ਲੱਗ ਜਾਂਦਾ ਬਾਈ, ਉਹ ਨੁਕਸਾਨ ਆ ਉਹਦਾ, ਤਾਂ ਉਹ ਇਕੱਲੀ ਸ਼ੋਅ ਹੈ ਨਾ।
ਉਹ ਉਹਦਾ ਪੂਰਾ ਹੀ ਨੁਕਸਾਨ ਹੈ। ਉਹਨੂੰ ਹੁਣ ਐਂ ਕੀ ਕਹੀਏ ਆਪਾਂ ਵੀ ਮਗਰਾੜਾਂ ਨੂੰ ਉਹ ਸਪੋਰਟ ਦਿੰਦਾ ਕਿ ਮਗਰਾੜ ਉਹਨੂੰ ਠੱਲ ਕੇ ਰੱਖਦੇ ਆ। ਇੱਕ ਕਾਵਲਾ ਤਾਂ ਥੱਲੇ ਪਾ ਦਿੰਦੇ ਆ, ਜਿੱਥੇ ਮੰਨ ਲਓ ਵੀ ਇਹਦਾ ਪੈਰ ਹੁੰਦਾ ਹੈਗਾ ਮਗਰਾੜ ਦਾ।
ਗੱਲ ਪੱਕੀ ਹੈ। ਹਾਂ, ਪੈਰ ਹੁੰਦਾ ਜਾਂ ਕਈ ਬਣਾ ਕੇ ਯੂ ਇੱਧਰਲੀ ਸਾਈਡ ਤੇ ਵੀ ਕੱਸਿਆ ਹੁੰਦਾ।
ਤੇ ਹਾਂ,
ਆਪਣੇ ਜਿਹੜਾ ਟਨ ਮਾਡਲ ਆ ਬਾਈ, ਉਹਦੇ ਇੱਥੇ ਲੱਗੇ ਹੋਏ ਆ ਤੇ ਉਹ।
ਉਹ ਨਟ ਗਿਆਰਾਂ ਦੇ ਤਾਂ ਮੰਨ ਲਓ ਇਹ ਚਾਰ ਨਟਾਂ 'ਚ ਸਪੋਰਟ ਉਹ ਦੇ ਦਿੰਦੇ ਆ।
ਹਾਂ,
ਜਿਵੇਂ ਹੁਣ ਅਸੀਂ ਕੱਲ੍ਹ ਹੀ ਹਾਲੈਂਡ ਦੇ ਲਵਾਈ ਆ ਇੱਕ, ਉਹਨਾਂ ਨੇ ਇੱਕ ਨਟ 'ਚ ਥੱਲੇ ਤੇ ਜਿਹੜੀ ਪੱਤੀ ਸੀਗੀ ਮਗਰਾੜ ਦੀ, ਉਹ 'ਚ ਸੱਲ ਕੱਢਿਆ, ਚਾਰ ਸੂਤਾ ਦੇਸੀ ਨਟ ਪਾਇਆ ਉਹ 'ਚ ਤੇ ਉਹਨੂੰ ਕੱਸ ਕੇ ਇੱਥੇ ਮਗਰਾੜ ਨਾਲ ਤੇ ਹੁੱਡ, ਕਹਿੰਦੇ ਵੀ ਹੁੱਡ ਲੱਗ ਗਿਆ ਜੀ।
ਠੀਕ ਹੈ। ਹਾਂ, ਠੀਕ ਹੈ ਬਾਈ। ਹੂੰ ਲਾਤਾ ਵੀ ਇਹ ਸ਼ੌਂਕੀ ਆ।
ਹਾਂ, ਤੇ ਜਦੋਂ ਆਪਾਂ ਵਾਵਾਂਗੇ ਘੰਟਿਆਂ ਦੇ ਹਿਸਾਬ ਨਾਲ, ਉਹ ਸਾਰਾ ਦਿਨ ਅੱਗੋਂ ਤੇ ਸਾਹ ਭਰਦਾ ਰਹਿੰਦਾ ਤੇ ਉਹਦੇ ਨਾਲ ਮਗਰਾੜ ਹੀ ਖਤਮ ਹੋ ਜਾਂਦੀ ਹੈ।
ਪਰ ਹਾਂ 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 ਖਤਮ ਹੋ ਜਾਂਦੇ। ਇੱਕ ਚੀਜ਼ ਹੋਰ ਦੱਸਦਾ ਬਈ, ਆਪਾਂ ਵੀ ਹੁਣ ਆਟੋ ਸਪਾਰਕ ਸਮਾਨ ਲੱਭ ਕੇ ਲਿਆਉਣੇ ਆ। ਵੈਸੇ ਬਾਈ ਕੋਲੇ ਪਏ ਆਟੋ ਸਪਾਰਕ ਤੇ ਇੱਥੋਂ ਵਾਲੇ ਲੋਕਲ ਵਾਲੇ ਬਾਈ ਲਾਈ ਬੈਠਾ ਹਾਈਲੈਕਸ ਦੇ। ਤੇ ਤੁਹਾਨੂੰ ਇੱਕ ਹੋਰ ਚੀਜ਼ ਦੱਸ ਦਿਆਂ, ਆਹ ਇਕੋ ਵਾਲੇ ਆ, ਇਹ ਵੀ ਕੁਛ ਆਏ ਸੀਗੇ ਰਿਫਲੈਕਟਰ ਆਏ ਤੇ ਫਰੰਟ ਵਾਲੇ ਇੰਡੀਕੇਟਰ ਆਏ ਸੀਗੇ, ਤੇ ਇਹ ਬਾਈ ਨੇ ਲਾਏ ਹੋਏ ਆ ਤੇ ਆਟੋ ਸਪਾਰਕ ਹੋ ਗਿਆ।
ਹਾਈਲੈਕਸ ਦੇ। ਹਾਂਜੀ,
ਉਦੋਂ ਬਾਅਦ ਜੇ ਆਪਾਂ ਗੱਲ ਕਰੀਏ ਉਨਾਹਠ ਗਿਆਰਾਂ ਜੇ, ਮੈਨੂੰ ਨਹੀਂ ਲੱਗਦਾ ਵੀ ਹੋ ਸਕਦਾ ਨਜ਼ਰੀ ਦਾ ਫਰਕ ਹੋਏ ਤੁਹਾਡਾ ਦੇਖਣ ਦਾ ਨਾ, ਪਰ ਮੈਂ ਜਿਵੇਂ ਆਪਾਂ ਕਹਿੰਦੇ ਵੀ ਓਰੀਜਨਲ ਜੇ ਇਹਨੂੰ ਹੁੱਡ ਆਉਂਦੀ ਤਾਂ ਆਹ ਆਉਂਦੀ ਸੀ, ਤਾਂ ਆਹ ਹੁੱਡ 'ਚ ਟਰੈਕਟਰ ਵੀ ਆਪਦਾ ਦਿੱਖ ਦੱਸਦਾ। ਜਿਹੜੀ ਆਪਾਂ ਹੁਣ ਲਾਉਣੇ ਆ ਜੂ ਵਾਲੀ ਲਾ ਕੇ ਤਾਂ ਜਾਂ ਉਹ ਲਾ ਦਈਦੀ ਆ ਹੁੱਡ, ਉਹ ਇੰਨੀ ਦਿੱਖ ਨਹੀਂ ਦਿੰਦਾ। ਪਰ ਆਹ ਤੁਸੀਂ ਦੇਖ ਲਓ ਨਾ ਵੀ ਇਹ ਟਰੈਕਟਰ ਨੂੰ ਕੰਫਰਟ ਸੂਟ ਕਰਦੀ ਹੈ ਨਾ ਬਾਈ।
ਬਿਲਕੁਲ ਜੀ ਬਿਲਕੁਲ।
ਹਾਂ, ਤੇ ਇੱਕ ਬਾਈ ਚੀਜ਼ ਹੋਰ ਦਿਖਾਉਣੀ ਆ, ਜੇ ਤੁਹਾਨੂੰ ਮੰਨ ਲਾ ਹੈਂਡ ਬ੍ਰੇਕ ਚਾਹੀਦੇ ਆ, ਆਪਾਂ ਵਿਚਲੇ ਵਾਲੇ ਉਹਨੂੰ ਬ੍ਰੇਕ ਹੀ ਹੁੰਦੇ ਆ ਕਿ ਦੂਜੇ ਹੁੰਦੇ ਬਈ ਡਰਮ ਜੇ ਹੁੰਦੇ ਆ ਨਾ ਲੈਦਰ ਲੱਗੇ, ਲੈਦਰ ਹੁੰਦੇ ਆ।
ਉਹ ਡਰਮ ਦੇ ਉੱਤੇ ਲੈਦਰ ਹੁੰਦੇ ਆ ਉਹ।
ਉਹ ਕਈ ਵਾਰੀ ਹੁੰਦਾ ਸਿਸਟਮ ਬਾਹਲਾ ਵੱਡਾ ਜੁਗਾੜ ਹੁੰਦਾ ਕਈ ਵਾਰ ਆਪਾਂ ਨੂੰ ਮੰਨ ਲਾ ਵੀ ਟਰੈਕਟਰ ਥੋੜ੍ਹਾ ਜਿਹਾ ਹਲ ਪਾਉਣੇ ਆ ਜਾਂ ਕਈ ਵਾਰੀ ਆਪਾਂ ਟਰਾਲੀ ਵਗੈਰਾ ਖੜਾ ਕੇ ਨਾ ਪਾਉਣੀ ਆ, ਟਰੈਕਟਰ ਢਲਾਣ 'ਚ ਹੁੰਦਾ, ਤਾਂ ਉਹ ਇੱਕ ਸਸਤਾ ਤਰੀਕਾ ਬਾਈ ਨੇ ਹੈਂਡ ਬ੍ਰੇਕ ਤਿਆਰ ਕੀਤੇ। ਬਾਈ ਦੱਸੋਗੇ ਉਹ ਕਿਵੇਂ ਆ?
ਹਾਂਜੀ, ਇਹਦੇ ਨਾ ਜਿਹੜੇ ਮੰਨ ਲਓ ਵੀ ਪੈਡਲ ਲੌਕ ਹੁੰਦੇ ਆ ਵੈਸੇ ਕਿਸੇ ਵੀ ਟਰੈਕਟਰ ਦੇ, ਉਹਦੇ ਚ ਕੀ ਆ ਵੀ ਪੈਡ ਇਹਨੂੰ ਖਿੱਚਿਆ, ਪੈਡਲ ਲੌਕ ਹੋ ਗਿਆ, ਜਿਵੇਂ ਆਹ ਹੋਈ ਜਾਂਦਾ।
ਹਾਂਜੀ ਹਾਂਜੀ। ਹਾਂ, ਲੋਕ, ਹਾਂ
ਪਰ ਜਿਹੜਾ ਉਨਾਹਠ ਗਿਆਰਾਂ ਇਹ ਚ ਤੇ ਤੇਲ ਵਾਲੀ ਬ੍ਰੇਕ ਹੈ, ਮੰਨ ਲਓ ਵੀ ਹਾਈਡ੍ਰੋਲਿਕ ਹੈ ਇਹ।
ਹਾਈਡ੍ਰੋਲਿਕ ਆ,
ਜਦੋਂ ਇਹ ਪੈਡਲਾਂ ਤੇ ਦਾਬ ਰਹੂਗੀ, ਲੀਕ ਹੋ ਸਕਦੀ ਹੈ ਅੰਦਰੋਂ ਵੀ ਤੇ ਇਹ ਬਾਹਰੋਂ ਵੀ।
ਲੀਕ ਹੋ ਸਕਦੇ। ਹੂੰ
ਕੰਪਨੀ ਨੇ ਕੀ ਕੀਤਾ ਸੀ ਵੀ ਜਿਹੜੇ ਇਹਦੇ ਲੈਦਰ ਸੀ ਨਾ, ਉਹ ਡਰਮ ਦੇ ਉੱਤੇ ਪਕੜ ਬਣਾਈ ਸੀ।
ਹੂੰ ਲੈਦਰ ਲਾਤੇ ਸੀ ਉਹਦੇ ਤੇ।
ਜਿਹੜੇ ਇਹ ਹੈ, ਇਹ ਅੰਦਰ ਹੈ, ਡਬਲ ਸੀਗੇ ਲੈਦਰ ਇਹਦੇ।
ਹਾਂ, ਇਹ ਅੰਦਰ ਡਬਲ ਸੀਗੇ। ਹਾਂ।
ਉਹ ਇੰਨੇ ਕਾਮਯਾਬ ਨਹੀਂ ਸੀ, ਲੋਕ ਕਢਾ ਦਿੰਦੇ ਸੀਗੇ ਕਿਤੇ। ਮੰਨ ਲਓ ਵੀ ਆਪਾਂ ਨੂੰ ਹੁਣ ਦਿੱਕਤ ਆਉਂਦੀ ਸੀ ਇਹਦੀ, ਵੀ ਮੰਨ ਲਓ ਟਰੈਕਟਰ ਰੁਕਦਾ ਨਹੀਂ ਸੀ, ਸਟਾਰਟ ਵੀ ਆਪਾਂ ਨੂੰ ਚਾਹੀਦਾ, ਜਾਂ ਤਾਂ ਫਿਰ ਬੰਦ ਕਰਕੇ ਗੇਅਰ 'ਚ ਕਰਨਾ ਪੈਂਦਾ ਸੀਗਾ।
ਹੂੰ ਰੁਕਦਾ ਨਹੀਂ। ਸਹੀ ਹੈ ਬਈ।
ਜੇ ਮੰਨ ਲਓ ਹਲ ਪਾਉਣੇ ਆ, ਉਹ ਜਦੋਂ ਬੰਦਾ ਉਤਰਦਾ ਸੀ, ਇਕੱਲਾ ਹੁੰਦਾ ਸੀ, ਮਾੜਾ ਜਿਹਾ ਅੱਗੇ ਪਿੱਛੇ ਹੋ ਜਾਂਦਾ ਸੀ।
ਹੂੰ ਕਰ ਮਾੜਾ ਮਾੜਾ ਅਪ ਡਾਊਨ ਹੋ ਜਾਂਦਾ। ਹਾਂ ਹਾਂ।
ਉਹਦੇ ਵਾਸਤੇ ਆਪਾਂ ਕੀ ਕੀਤਾ, ਆਪਾਂ ਤੇ ਇਹੀ ਪੈਡਲ ਹੈ ਜਿਹੜੇ ਇੱਧਰ ਦੀ ਦਿਖਾਓ, ਇਹੀ ਪੈਡਲ ਹੈ। ਬਸ ਕਰਨਾ ਕੀ ਹੈ, ਇੱਕ ਤਾਰ ਲੈਣੀ ਹੈ, ਤਾਰ ਇੱਧਰ ਦੀ ਲਿਆ ਕੇ ਇੱਥੇ ਆ ਪੱਤੀ ਬਣਾ ਕੇ ਇੱਥੇ ਸੱਲ ਕੱਢ ਕੇ ਤਾਰ ਪਾਤੀ।
ਹੂੰ ਰੇਸ ਵਾਲੀ ਕਹਿ ਲਈਏ। ਹਾਂ, ਠੀਕ ਹੈ।
ਜਿਹੜਾ ਇਹ ਹੈਂਡਲ ਹੈ ਇਹਦਾ, ਇਹ ਉਹੀ ਹੈ, ਜਦੋਂ ਇਹਨੂੰ ਆਪਾਂ ਖਿੱਚਦੇ ਹਾਂ ਇਹ ਲੌਕ ਹੋ ਜਾਂਦਾ
ਵੀ ਬ੍ਰੇਕ ਆਪਣੇ ਪੈਡਲ ਰੋਕੇ, ਪੈਡਲ ਰੋਕਣ ਵਾਸਤੇ ਹੈਗਾ।
ਪੈਡਲ। ਹਾਂ, ਇਹ ਤੇ ਮੰਨ ਲਓ ਵੀ ਇੰਨਾ ਵੀ ਇਹਨੂੰ ਆਪਾਂ ਲੰਮਾ ਸਮਾਂ ਨਹੀਂ ਚਲਾਉਣਾ, ਵੀ ਬਾਹਲਾ ਵੀ ਆਪਾਂ ਲਾ ਕੇ ਤੇ ਮਹੀਨ ਹਾਂ ਵੀ ਮਹੀਨਾ ਘਰੇ ਹੈਂਡ ਬ੍ਰੇਕ ਲਾ ਕੇ ਠੱਲ ਦਈਏ, ਉਹ ਕੰਮ ਨਹੀਂ।
ਹਾਂ, ਠੀਕ ਹੈ ਬਈ। ਆ ਵੀ ਬ੍ਰੇਕਾਂ ਤੇ ਪ੍ਰੈਸ਼ਰ ਬਣਿਆ ਰਹਿੰਦਾ, ਲੀਕ ਹੋ ਜਾਂਦਾ। ਹੂੰ ਵੀ ਇਹ ਕੰਮ ਵਾਸਤੇ ਹੈ ਜੀ, ਮੰਨ ਲਾ ਆਪਾਂ ਨੂੰ ਦਸ ਪੰਜ ਮਿੰਟ ਵਾਸਤੇ ਜ਼ਰੂਰਤ ਉੱਥੇ ਹੈ।
ਵੀ ਕੋਈ ਹਾਂ ਪੰਜ ਦਸ ਮਿੰਟ ਆਪਾਂ ਨੂੰ ਜ਼ਰੂਰਤ ਹੈ ਠੱਲਣ ਦੀ, ਉਦੋਂ ਆਪਾਂ ਇਹਨੂੰ ਇਹ ਲੌਕ ਕਰ ਸਕਦੇ ਹਾਂ।
ਤੇ ਬਈ ਇਹਦੇ ਨਾ ਮੂਹਰੇ ਆਉਂਦੀ ਹੁੰਦੀ ਸੀ ਅੱਗੇ ਤੇ ਬ੍ਰੇਕਾਂ ਵਾਲੀ ਇੱਥੇ ਡੱਬੀ ਜੀ ਤੇ।
ਹਾਂਜੀ, ਉਹ ਆਪਣੇ ਕੋਲੇ ਪਈਆਂ ਵੀ ਆ ਸੁੱਚਾਂ, ਇਹਦੇ ਨਾਲ ਓਰੀਜਨਲ ਪੀ ਐਮ ਪੀ ਦੀ ਆਉਂਦੀ ਸੀ, ਉਹ ਐਸ ਪਾਸੇ ਹੁੰਦੀ ਸੀ।
ਠੀਕ ਹੈ ਬਾਈ। ਹਾਂ ਹਾਂ ਹਾਂ।
ਪਹਿਲੀ ਗੱਲ ਤਾਂ ਉਹ ਵਾਹੁਣ ਵੇਲੇ ਪ੍ਰੈਸ਼ਰ ਜਦੋਂ ਹਾਈ ਹੋ ਜਾਂਦਾ ਸੀਗਾ ਬ੍ਰੇਕ ਦਾ, ਉਹ ਤੇ ਲਾਈਟ ਚੱਲੀ ਜਾਂਦੀ ਰਹਿੰਦੀ ਸੀ ਤੇ ਉਹ ਪਿੱਛੋਂ ਤੇ ਲਾਈਟਾਂ ਵੀ ਪਿਘਲ ਜਾਂਦੀਆਂ ਸੀ।
ਹੂੰ ਹੂੰ ਮਤਲਬ ਉਹਦੇ ਨਾਲ ਫਿਰ ਲਾਈਟਾਂ ਵੀ ਪਿਘਲ ਜਾਂਦੀਆਂ। ਹਾਂ,
ਉਹ ਹਾਈ ਬੀਮ ਤੇ ਚੱਲਦੀ ਸੀ, ਲਾਈਟ ਹੀ ਪਿਘਲਾ ਦਿੰਦੀ ਸੀ।
ਠੀਕ ਹੈ ਬਾਈ।
ਫਿਰ ਆਪਾਂ ਇਧਰੋਂ ਚੱਕ ਕੇ ਉਹਨੂੰ ਬਾਹਰ ਕਰਤਾ।
ਹੂੰ
ਹੁਣ ਆ ਜਿੱਥੇ ਨਵਾਂ ਇਹ ਬੈਂਜੋ ਕਸਿਆ, ਇੱਥੇ ਸੁੱਚ ਲੱਗੀ ਸੀ।
ਹੂੰ
ਪੀ ਐਮ ਪੀ ਦੀ ਓਰੀਜਨਲ ਨਹੀਂ ਆਉਂਦੀ, ਜਾਂ ਤਾਂ ਵਾਸਕੋ ਦੀ ਆਉਂਦੀ ਹੈ, ਮਿੰਡਾ ਦੀ ਆਉਂਦੀ ਹੈਗੀ।
ਠੀਕ ਹੈ। ਹੂੰ
ਉਹ 'ਚ ਕੰਪਲੇਂਟ ਬੜੀ ਆਉਂਦੀ ਸੀ, ਕਦੇ ਲੀਕ ਹੋ ਗਈ, ਖਰਾਬ ਹੋ ਗਈ।
ਹਾਂ ਬਾਈ।
ਆਪਾਂ ਫਿਰ ਆਹ ਨਵਾਂ ਜੁਗਾੜ ਲਾਇਆ, ਇਹਨੂੰ ਵੀ ਡਰਾਈ ਕਰਤਾ, ਜਿਵੇਂ ਬ੍ਰੇਕ ਡਰਾਈ ਕਰ ਦਿੰਦੇ ਆਪਾਂ ਸੋਚੀ ਆਪਾਂ ਸੋਚੀ ਡਰਾਈ ਕਰ ਲਈ।
ਇਹ ਸੁੱਚ ਸੁੱਕੀ ਕਰਤੀ ਹੈ। ਅੱਛਾ, ਇਹਦਾ ਵਰਕਿੰਗ ਕੀ ਹੈ?
ਤੇ ਇਹ ਵਰਕਿੰਗ ਇਹ ਹੈ, ਆਪਾਂ ਇਹ ਬਾਹਰਲੇ ਪੈਡਲ ਤੇ ਲਾਈ ਹੈ, ਇਹ ਐਡਜਸਟਮੈਂਟ ਵੀ ਹੈ ਇਹਦੀ, ਜਦੋਂ ਆਪੇ ਤੇ ਬ੍ਰੇਕ ਚੱਲਦੇ ਆ।
ਜਦੋਂ ਬਾਹਰ ਨੂੰ ਆ ਜਾਂਦੀ ਹੈ, ਹੁਣ ਜਦੋਂ ਬਾਹਰ ਨੂੰ ਆ ਗਈ ਤਾਂ ਆਪਣੇ ਆਪ ਜਿਹੜੇ ਪਿੱਛੇ ਲਾਈਟਾਂ ਜਗ ਪੈਣੀਆਂ।
ਹਾਂਜੀ, ਇਹ ਸਹੂਲਤ ਬਹੁਤ ਹੈ ਇਹ ਹੈਂਡ ਬ੍ਰੇਕ ਦੀ।
ਹਾਂ ਬਾਈ, ਤੁਹਾਡੇ ਏਰੀਏ 'ਚ ਮਤਲਬ ਟਰੈਕਟਰ ਤੁਸੀਂ ਦੱਸਦੇ ਸੀ ਜਿਵੇਂ ਮੈਨੂੰ ਹਨਾ, ਟਰੈਕਟਰ ਪਿੰਡ 'ਚ ਕਿੰਨੇ ਕੁ ਆਏ ਉਨਾਹਠ ਗਿਆਰਾਂ
ਸਾਡੇ ਪਿੰਡ 'ਚ ਹੈ ਨਹੀਂ, ਪੱਚੀ ਗਿਆਰਾਂ ਤਾਂ ਹੈਗੇ, ਪਰ ਉਨਾਹਠ ਗਿਆਰਾਂ ਹੈ ਨਹੀਂ।
ਹੈ ਨੀ? ਮਤਲਬ ਆਹ ਵੱਡਾ ਜਿਹਨੂੰ ਉਨਾਹਠ ਗਿਆਰਾਂ ਉਹ ਜਿਹਨੂੰ ਵੱਡਾ ਕਹਿੰਦੇ।
ਵੱਡੇ ਕਹਿ ਲਓ ਵੀ ਸਾਰਿਆਂ ਕੋਲੇ ਹੈ, ਆਪਾਂ ਇਹ ਨਹੀਂ ਕਹਿੰਦੇ ਸਾਡਾ ਟਰੈਕਟਰ ਵੱਡਾ, ਛੱਤੀ ਤੀਹ ਜਾਂ ਹੋਰ ਵੱਡੇ ਹੈਗੇ, ਪਰ ਉਨਾਹਠ ਗਿਆਰਾਂ ਹੈ ਨਹੀਂ।
ਨਹੀਂ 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 ਨਹੀਂ, ਉਨਾਹਠ ਗਿਆਰਾਂ ਦੀ ਗੱਲ ਕਰਦੇ ਆ।
ਹਾਂ, ਉਨਾਹਠ ਗਿਆਰਾਂ ਹੈ ਨਹੀਂ।
ਉਹ ਬਾਈ ਰੰਡਿਆਲੇ ਵਾਲਾ ਕਹਿੰਦਾ ਸੀ ਉਨਾਹਠ ਗਿਆਰਾਂ ਤਾਂ ਉਹ ਆ ਜਿਹਨੂੰ ਲੋਕੀ ਵੱਡਾ ਕਹਿੰਦੇ ਆ, ਤੇ ਵੀ ਪੱਚੀ ਗਿਆਰਾਂ ਆਪਾਂ ਕਹਿ ਲਈ ਵੀ ਛੋਟੇ ਆ ਜਾਂਦੇ, ਵੱਡੇ ਟਰੈਕਟਰ 'ਚ ਇਹ ਆ ਗਿਆ ਟਰੈਕਟਰ ਵੀ ਤੁਹਾਡੇ ਹੈ ਨਹੀਂਗਾ।
ਹਾਂ, ਤੇ ਮੰਨ ਲਓ ਸਾਡੇ ਪਿੰਡ 'ਚ ਤਾਂ ਵੈਸੇ ਇੱਕ ਹੀ ਹੈ, ਉਹ ਇਹ ਏਰੀਏ 'ਚ ਵੀ ਘੱਟ ਹੈ ਸਾਡੇ।
ਹੂੰ ਤੇ ਇੱਕ ਚੀਜ਼ ਹੋਰ ਸੀ ਬਾਈ, ਜਿਵੇਂ ਤੁਸੀਂ ਦਿਖਾਇਆ ਹਨਾ, ਸਮਾਨ ਸਮਾਨ ਬੜਾ ਰੱਖਦੇ ਹੋ ਉਹਦੇ ਨਾਲ।
ਇਹ ਸਮਾਨ ਤਾਂ ਨਾ ਇਹ ਹੁਣ ਕੀ ਕਹੀਏ ਵੀ ਸ਼ੌਂਕ ਕਹੀਏ ਕਿ ਇਹਨੂੰ ਮਰੀਜ਼ ਕਹੀਏ, ਹੈਂ ਮਰੀਜ਼ ਕਹਿ ਨਹੀਂ ਸਕਦੇ, ਸ਼ੌਂਕ ਹੀ ਕਵਾਂਗੇ।
ਹਾਏ ਹਾਏ, ਨੰਬਰੀ ਤਾਂ ਨਾ ਕਹਿ ਬਾਈ ਯਾਰ। ਹਾਂ
ਪਰ ਜਿਵੇਂ ਆਪਾਂ ਤੇ ਨਾਲ ਅਸੈਸਰੀ ਇਹਦੀ ਸ਼ੌਂਕ ਵੀ ਇੰਨਾ ਵੀ ਇਹਦੀਆਂ ਚੀਜ਼ਾਂ ਆਪਣੇ ਕੋਲੇ ਬਾਹਲਾ ਨਹੀਂ ਤਾਂ ਪੰਜਾਹ ਕੁ ਹਜ਼ਾਰ ਤੋਂ ਉੱਤੇ ਦਾ ਸਮਾਨ ਪਿਆ ਹੋਊਗਾ।
ਹਾਂ ਸ਼ੌਂਕ ਆ ਉਹ।
ਉਹ ਸ਼ੌਂਕ ਹੈ। ਮੰਨ ਲਓ ਓਰੀਜਨਲ ਲਾਈਟਾਂ, ਇਹਦੀਆਂ ਕਿੱਲੀਆਂ, ਓਰੀਜਨਲ ਹੁੱਕ, ਇਹ ਚੀਜ਼ਾਂ ਡਬਲ ਡਬਲ ਪਈਆਂ।
ਹੂੰ ਹਾਂ ਹਾਂ ਡਬਲ ਡਬਲ ਪਈਆਂ।
ਹਾਂ, ਹੱਬਾਂ ਪਈਆਂ ਇਹਦੀਆਂ, ਤੇ ਹਰ ਇੱਕ ਚੀਜ਼ ਮੰਨ ਲਓ ਵੀ ਜਿਹਦੀ ਜ਼ਰੂਰਤ ਹੈ।
ਠੀਕ ਹੈ। ਹੂੰ
ਜਿਵੇਂ ਇਹਦੇ ਨਾਲ ਜੈਕੋ ਦੇ ਨਟ ਆਉਂਦੇ ਆ, ਟੀ ਵੀ ਐਸ ਘੱਟ ਆਉਂਦਾ, ਜਾਂ ਮੰਨ ਲਓ ਜਿਹੜਾ ਓਰੀਜਨਲ ਹੈ ਜ਼ਿਆਦਾਤਰ ਨੱਬੇ ਪਰਸੈਂਟ ਇਹਦੇ ਨਾਲ ਜੈਕੋ ਹੀ ਆਇਆ ਸੀ।
ਜੈਕੋ ਟੀ ਵੀ ਐਸ ਘੱਟ, ਜੈਕੋ ਜ਼ਿਆਦਾ ਆਉਂਦਾ। ਹਾਂ, ਜੇ ਏ ਆਈ ਸੀ ਓ ਹਨਾ। ਹਾਂ,
ਉਹ ਆਪਣੇ ਕੋਲੇ ਨਵੇਂ ਤਾਂ ਮਿਲਦੇ ਨਹੀਂ, ਪਰ ਜਦੋਂ ਕੋਈ ਟਰੈਕਟਰ ਖੁੱਲਦਾ ਆਪਾਂ ਇਹਦੇ ਨਟ ਵੀ ਰੱਖੀਦੇ ਆ ਵੀ ਜੇ ਸਲਿੱਪ ਹੋ ਗਿਆ ਤਾਂ ਜੈਕੋ ਦਾ ਹੀ ਪਾਉਣਾ।
ਠੀਕ ਹੈ ਬਾਈ। ਫਿਰ ਹੁਣ ਆਏ ਆ ਨਾ ਬਾਈ, ਸਮਾਨ ਤਾਂ ਇਹਦਾ ਮਿਲਦਾ ਨਹੀਂ, ਔਖਾ ਮਿਲਦਾ, ਲੱਭਦੇ ਆ ਅਦਰ ਸਟੇਟ ਜਾ ਵੜੇ ਹੈ।
ਨਹੀਂ, ਹੋਰ ਨੂੰ ਤਾਂ ਕਹਿ ਦਾਂਗੇ ਵੀ ਮਿਲਦਾ ਨਹੀਂ ਜਾਂ ਔਖਾ ਮਿਲਦਾ, ਬਲਜਿੰਦਰ ਤਾਂ ਕਿਤੋਂ ਨਾ ਕਿਤੋਂ ਲੈ ਆਉਂਦਾ।
ਹਾਂ, ਉਹ ਮੈਂ ਆਪਦੀ ਗੱਲ ਹੀ ਕਰਦਾ ਵੀ ਮੈਨੂੰ ਵੀ ਲਿਆਉਣਾ ਕਰਨਾ ਬੜਾ ਔਖਾ ਲੱਗਦਾ। ਮੈਂ ਲਿਆਇਆ ਸੀਗਾ, ਉਹ ਪਾਤੀ ਵੀਡੀਓ, ਭਰਾਵਾਂ ਨੇ ਕਿਹਾ ਵੀ ਸਾਨੂੰ ਚਾਹੀਦਾ, ਪਰ ਜੇ ਆਪਾਂ ਦੇਖੀਏ ਮਹਿੰਗਾ ਬੜਾ ਹੋ ਗਿਆ ਸਮਾਨ ਹਨਾ।
ਹਾਂ, ਬਹੁਤ ਜ਼ਿਆਦੇ। ਇਹ ਆਏਂ ਆ ਨਾ ਜੀ, ਮੰਨ ਲਓ ਕਿਸੇ ਕਿਸੇ ਕੋਲ ਪਿਆ, ਉਹ ਵੀ ਜਦੋਂ ਮੰਨ ਲਓ ਜਿਹਨਾਂ ਦਾ ਪਲਾਂਟ ਬੰਦ ਹੋਇਆ ਸੀਗਾ ਉਦੋਂ ਦੇਤਾ, ਜਾਂ ਕਿਸੇ ਦੁਕਾਨਦਾਰ ਕੋਲੇ ਜਿਨ੍ਹਾਂ ਕੋਲੇ ਸਟਾਕ ਜ਼ਿਆਦੇ ਸੀ ਉਹਨਾਂ ਕੋਲੋਂ ਪਿਆ।
ਹਾਂ। ਹੂੰ ਅੱਛਾ ਮੈਨੂੰ ਹਾਂ,
ਉਹ ਹੁਣ ਆਪਾਂ ਨੂੰ ਇਹ ਪਤਾ ਨਹੀਂ ਲੱਗਦਾ ਕਿੱਥੇ ਕਿਹਦੇ ਕੋਲੇ ਕੀ ਪਿਆ।
ਹੁਣ ਮੰਨ ਲਾ ਆਪਾਂ ਪੰਜਾਬ ਦੀ ਗੱਲ ਕਰੀਏ, ਪੰਜਾਬ ਤੋਂ ਅਦਰ ਸਟੇਟ 'ਚ ਪਿਆ, ਜਿਹਨੂੰ ਲਿਆਉਣ ਤੇ ਵੀ ਹੈ ਬਾਈ, ਜੇ ਆਪਾਂ ਜਾਂਦੇ ਆ ਪੰਜ ਛੇ ਸੌ ਕਿਲੋਮੀਟਰ ਜਾਂਦੇ ਆ, ਤੇਲ ਮੱਚਦਾ ਹਨਾ, ਹੋਰ ਖਰਚਾ ਬਹੁਤ ਹੋ ਜਾਂਦਾ ਸਮਾਨ ਲਿਆਉਣ ਦਾ ਨਾ।
ਸਭ ਤੋਂ ਪਹਿਲਾਂ ਤਾਂ ਤੁਸੀਂ ਅੱਜ ਇਹ ਦੱਸ ਵੇਖੋ ਵੀ ਪਤਾ ਕਿਵੇਂ ਕਰੋਗੇ।
ਹਾਂ, ਪਤਾ ਕਿਵੇਂ ਕਰੋਗੇ, ਵੱਡੀ ਗੱਲ ਇਹ ਆ।
ਵੱਡੀ ਗੱਲ ਇਹ ਹੈ, ਇਹ ਤਾਂ ਹੈ ਨਹੀਂ ਤੁਸੀਂ ਸਰਚ ਮਾਰੀ, ਜਿਹੜੇ ਅੱਜ ਏਜੰਸੀਆਂ ਚੱਲਦੀਆਂ ਉਹਦੀ ਤਾਂ ਡਿਟੇਲ ਆ ਜੂਗੀ।
ਹਾਂ ਹਾਂ
ਇਹ ਤਾਂ ਤੁਹਾਨੂੰ ਪਤਾ ਕਰਨਾ ਪਊ ਵੀ ਪਹਿਲਾਂ ਇਹਦੀ ਏਜੰਸੀ ਕਿੱਥੇ ਸੀਗੀ, ਕਿੱਥੇ ਨਹੀਂ ਸੀਗੀ, ਫਿਰ ਜਾਣਾ ਪਊ, ਫਿਰ ਮਾਲਕ ਨੂੰ ਮਿਲਣਾ ਪਊ।
ਹਾਂ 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 ਫਿਰ ਐਂ ਨਹੀਂ ਪਤਾ ਮਿਲੂ ਕਿ ਨਾ ਸਮਾਨ,
ਉਹ ਨਾਲੇ ਏਜੰਸੀਆਂ ਤਾਂ ਬੰਦ ਹੀ ਆ ਹੁਣ।
ਬੰਦ ਹੀ ਆ ਨਾ।
ਏਜੰਸੀ 'ਚ ਤਾਂ ਜੇ ਤੁਸੀਂ ਡਾਇਰੈਕਟ ਜਾਓ, ਇੱਥੇ ਡੱਬ ਵਾਲੀ ਵੀ ਹੈਗੀ ਆ, ਤੁਸੀਂ ਜਾਓ, ਉਹ ਏਜੰਸੀ ਅੱਜ ਉਹ 'ਤੇ ਐਂ ਨਹੀਂ ਲਿਖਿਆ ਵੀ ਐਚ ਐਮ ਟੀ ਟਰੈਕਟਰ ਦੀ ਏਜੰਸੀ ਹੈਗੀ, ਉਹ ਬੰਦ ਹੋਈਆਂ ਪਈਆਂ।
ਹੂੰ ਬਿਲਕੁਲ। ਹਾਂ,
ਫਿਰ ਤੁਹਾਨੂੰ ਮਾਲਕ ਨੂੰ ਮਿਲਣਾ ਪਊ, ਉਹਦੇ ਕੋਲੇ ਸਮਾਨ ਪਿਆ ਜਾਂ ਕੋਈ ਗਡਾਊਨ 'ਚ ਸਿੱਟਿਆ ਪਿਆ ਕੀ ਆ।
ਕੀ ਰੇਟ ਅਗਲਾ ਲਾਊਗਾ ਹਨਾ, ਕਈ ਕਿਤੋਂ ਸਸਤਾ ਮਿਲਦਾ, ਕਿਤੋਂ ਮਹਿੰਗਾ ਮਿਲਦਾ, ਇਹ ਸਾਰਾ।
ਹਾਂ, ਜਦੋਂ ਪੁੱਛ ਲਿਆ ਤੇ ਬਹੁਤ ਮਹਿੰਗਾ ਕੀ ਬਹੁਤ ਹੀ ਮਹਿੰਗਾ
ਕਿਉਂਕਿ ਜਿਵੇਂ ਮੈਨੂੰ ਉਦੋਂ ਬਾਈ ਕਹਿੰਦਾ ਸੀ, ਕਹਿੰਦਾ ਵੀ ਹੁਣ ਆਟੋ ਸਪਾਰਕ ਆਟੋ ਸਪਾਰਕ ਹੋਈ ਪਈ ਹੈ, ਵੀ ਹੋਈ ਪਈ ਹੈ ਹੁਣ ਇੱਕੋ ਇੱਕੋ ਵੀ ਹੋ ਜੇ।
ਹੋਈ ਪਈ ਹੈ, ਬਿਲਕੁਲ ਇਹ 'ਚ ਕੋਈ ਸ਼ੱਕ ਹੀ ਨਹੀਂ। ਇੱਕੋ ਇੱਕੋ ਵੀ ਹੁਣ ਤੁਸੀਂ ਕਰਾਓਗੇ, ਅਸੀਂ ਤਾਂ ਕਰਾ ਨਹੀਂ ਸਕਦੇ।
ਵੈਸੇ ਆਏ ਸੀਗੇ ਮੈਂ ਬਾਈਆਂ ਹਨਾ, ਕਈ ਭਰਾਵਾਂ ਦੇ ਕੋਲ ਟਰੈਕਟਰ ਹੋਣਗੇ, ਉਹਦੇ ਫਰੰਟ ਤੇ ਵੀ ਇੱਥੇ ਇੱਕ ਇੱਕ ਸੀ, ਇੱਕੋ ਲੱਗਿਆ ਹੁੰਦਾ ਸੀਗਾ ਇੱਥੇ ਜਿਹੜਾ ਇੰਡੀਕੇਟਰ ਹੁੰਦਾ ਸੀਗਾ।
ਹੈਂ, ਆ ਦੇਖੋ, ਇਹ ਈਕੋ ਦੇ ਵੀ ਆਏ ਆ, ਈਕੋ ਦੇ ਘੱਟ ਆਏ ਆ, ਜ਼ਿਆਦਾਤਰ ਆਟੋ ਸਪਾਰਕ ਦੇ ਆਏ ਆ। ਈਕੋ ਹੈ ਓਰੀਜਨਲ, ਮੰਨ ਲਓ ਕੰਪਨੀ ਨੂੰ ਸਪਲਾਈ ਉਹਦੀ ਸੀਗੀ, ਮੰਨ ਲਓ ਵੀ ਜੇ ਆਟੋ ਸਪਾਰਕ ਦੀ ਅੱਸੀ ਪਰਸੈਂਟ ਸੀ ਤਾਂ ਵੀਹ ਪਰਸੈਂਟ ਉਹਨਾਂ ਦੀ ਵੀ ਦੇਣ ਸੀ, ਦੋ ਚਾਰ ਪਰਸੈਂਟ ਹੋਰ ਕੰਪਨੀਆਂ ਦੀ ਵੀ ਦੇਣ ਸੀ।
ਹਾਂ, ਠੀਕ ਹੈ। ਹੂੰ ਹੂੰ
ਜਿਹੜੇ ਉੱਚੇ ਮਾਡਲ ਹੈ ਉਹ ਉਹਨਾਂ ਦੇ ਤੇ ਹਾਈਲੈਕਸ ਦੇ ਵੀ ਆਏ ਆ।
ਹਾਈਲੈਕਸ ਦੇ ਵੀ ਅੱਡੋ ਅੱਡਾ ਤੇ।
ਹਾਂ, ਆਹ ਜਿਹੜੀ ਹੁੱਕ ਹੈ, ਇਹ ਹੁੱਕ ਓਰੀਜਨਲ ਛੇਤੀ ਮਿਲਦੀ ਨਹੀਂ ਘੁੰਮਣ ਵਾਲੀ।
ਹੂੰ ਬਈ ਮੈਂ ਆਪ ਭਾਲ ਰਿਹਾ, ਮੈਨੂੰ ਨਹੀਂ ਮਿਲ ਰਹੀ, ਮੈਂ ਚੱਲ ਇੱਕ ਰੱਖ ਲਈ ਹਨਾ।
ਹਾਂ, ਤੇ ਹੁਣ ਤੁਹਾਨੂੰ ਮੈਂ ਰੇਟ ਦੀ ਗੱਲ ਦੱਸਦਾ ਵੀ ਇਹ ਆਪਾਂ ਨੂੰ ਚਾਰ ਹਜ਼ਾਰ ਦੀ ਮਿਲੀ ਹੈ।
ਠੀਕ ਹੈ।
ਇੱਕ ਬੰਦਾ ਇਹਦਾ ਦਸ ਹਜ਼ਾਰ ਮੰਗਦਾ ਸੀ, ਦੂਜਾ ਬੰਦਾ ਇਹਦਾ ਸੱਤ ਹਜ਼ਾਰ ਮੰਗਦਾ ਸੀ।
ਹਾਂ, ਠੀਕ ਹੈ।
ਪੈਂਹਠ ਸੌ ਰੁਪਈਆ ਮੈਂ ਦਿੰਦਾ ਸੀ। ਮੈਨੂੰ ਕਹਿੰਦਾ ਵੀ ਸੱਤ ਦਾ ਮਤਲਬ ਸੱਤ ਹੀ ਲੈਣਾ ਨੈਟ।
ਫਿਕਸ। ਮੰਨ ਲਾ ਜੇ ਹੁਣ ਆਪਾਂ ਨੂੰ ਕਿਤੋਂ ਮਿਲਦੀ ਆ, ਜੇ ਮੈਂ ਸੱਤ ਹਜ਼ਾਰ ਦੀ ਲਿਆਵਾਂ,
ਸੱਤ ਹਜ਼ਾਰ ਦੀ ਤਾਂ ਮੈਂ ਮੈਂ ਵੀ ਗਾਹਕ ਆ, ਇੱਕ ਹੋਰ ਰੱਖ ਲਾਂਗੇ, ਇਹ ਹੈ ਨਹੀਂ ਗੀ।
ਪਰ ਸੱਤ ਹਜ਼ਾਰ ਉਹੀ ਹੈ ਨਾ ਵੀ ਕਿੰਨੀ ਮਹਿੰਗੀ ਜਾਵੜੀ ਚੀਜ਼ ਹੈ ਨਾ।
ਮੈਂ ਹਾਂ
ਤੇ ਇਹ ਚੀਜ਼ ਆ, ਬਾਕੀ ਵੀਡੀਓ ਬਾਹਲੀ ਲੰਮੀ ਹੋ ਜਾਂਦੀ ਹੈ ਨਾ। ਤੇ ਬਾਈ ਨਾਲ ਗੱਲਾਂ ਕਰਕੇ ਵਧੀਆ ਲੱਗਿਆ ਯਾਰ ਚੀਜ਼। ਆਪਾਂ ਚਲੋ ਵੀ ਇੱਕ ਆਹ ਚੀਜ਼ ਦਿਖਾਉਣੀ, ਛਤਰੀ ਵਗੈਰਾ ਦਿਖਾਉਣੀ ਤੁਹਾਨੂੰ, ਤੇ ਚੰਗੀ ਲੱਗੀ ਤਾਂ ਸ਼ੇਅਰ ਤੁਸੀਂ ਆਪੇ ਕਰ ਦੇਣਾ ਨਾ।
ਹੂੰ
ਤੇ ਮੈਂ ਕਹਿਣਾ ਵੀ ਟਰੈਕਟਰ ਨੂੰ ਜੇ ਤੁਸੀਂ ਤਿਆਰ ਕਰਵਾਉਣਾ ਤਾਂ ਬਈ ਰੀਜਨਲ ਰੁੱਕ 'ਚ ਰੱਖਿਓ, ਐਵੇਂ ਪੈਸਿਆਂ 'ਚ ਪੈਸੇ ਨਾ ਪਟਾਓ।
ਹਾਂਜੀ,
ਟਾਇਰ ਆ, ਟਾਇਰ ਦਾ ਸਾਈਜ਼ ਆ ਇਹਦਾ, ਜਿਵੇਂ ਤੇਰਾਂ ਦਾ ਰਿਮ ਸੀਗਾ, ਇਹ ਕੰਪਨੀ ਨੇ ਕਿਤੇ ਵੇਖ ਕੇ ਬਣਾਇਆ ਸੀਗਾ, ਇਹਨੂੰ ਸੂਟ ਕਰਦਾ ਚੱਕਰਾਂ ਨੂੰ। ਤੇ ਪੰਪ ਆ ਜਿਹੜਾ ਇਹਦਾ, ਕਈ ਕਹਿ ਦਿੰਦੇ ਆ ਵੀ ਵੱਡੇ ਗਵਰਨਰ ਵਾਲਾ। ਬਾਈ ਅੱਜ ਤੱਕ ਤੁਹਾਨੂੰ ਕਿੰਨੀ ਕੁ ਦਿੱਕਤ ਆਈ ਆ? ਕਿੰਨੇ ਕਿੰਨਾ ਟਾਈਮ ਹੋ ਗਿਆ ਤੁਹਾਨੂੰ ਟਰੈਕਟਰ?
ਇਹਦੀ ਮੈਨੂੰ ਕੋਈ ਦਿੱਕਤ ਨਹੀਂ। ਇਹ ਆਪਾਂ ਮੰਨ ਲਓ ਵੀ ਫਰਵਰੀ ਮਾਰਚ ਚ ਦੋ ਹਜ਼ਾਰ ਸਤਾਰਾਂ ਚ ਲੈ ਕੇ ਆਂਦਾ।
ਹਾਂ, ਤੇ ਉਵੇਂ ਹੀ ਚੱਲੀ ਜਾਂਦਾ ਪੰਪ?
ਬਿਲਕੁਲ।
ਕਈ ਕਹਿ ਦਿੰਦੇ ਵੱਡੇ ਗਵਰਨਰ ਵਾਲਾ ਕਾਮਯਾਬ ਨਹੀਂ ਪੰਪ।
ਕੋਈ ਕਹਿ ਦਿੰਦੇ ਆ ਗੇਅਰ ਐਂ ਦਿੱਕਤ ਦਿੰਦਾ, ਕੰਮ ਆਪਾਂ ਲੈਨੇ ਆ ਇਹ ਤੋਂ ਸਾਰਾ ਹੀ, ਸੁਪਰ ਸੀਡਰ ਤੇ ਵੀ ਚਲਾ ਕੇ ਵੇਖਿਆ, ਇਹ ਚੁੰਝੂ ਵੀ ਮਾਰਦੇ ਆ, ਹਲ ਤਵੀਆਂ ਸੁਹਾਗਾ ਤਾਂ ਉਹ ਤਾਂ ਨਾਰਮਲ ਹੀ ਹੈ ਗੱਲ, ਤੇ ਬਿਜਾਈ ਵੀ ਕਰਦਾ, ਕਿਸੇ ਕਿਸਮ ਦੀ ਦਿੱਕਤ ਨਹੀਂ।
ਹਾਂ, ਠੀਕ ਹੈ। ਹਾਂ ਹਾਂ, ਨਾਰਮਲੀ ਹੈ। ਹੂੰ,
ਇਹਦੇ ਹੁਣ ਗੇਅਰ ਹੈ, ਆਪਾਂ ਇਹਨੂੰ ਖੁਲਾ ਕੇ ਨਹੀਂ ਵੇਖਿਆ ਅਜੇ ਤੱਕ, ਉਵੇਂ ਹੀ ਚੱਲੀ ਜਾਂਦਾ।
ਉਵੇਂ ਹੀ ਚੱਲੀ ਜਾਂਦਾ। ਇਹ ਤਾਂ ਐਂ ਗੱਲ ਆ ਨਾ ਬਾਈ ਵੀ ਜੇ ਆਪਾਂ ਖੋਲ ਲਿਆ ਤਾਂ ਥੋੜਾ ਮੋਟਾ।
ਪੰਪ ਹੈ, ਪੰਪ ਦੀ ਆਪਾਂ ਨੂੰ ਕੋਈ ਦਿੱਕਤ ਨਹੀਂ ਆਈ।
ਹਾਂ,
ਤੇਲ ਮੈਨੂੰ ਲੱਗਦਾ ਵੀ ਆਪਦੀ ਸ਼੍ਰੇਣੀ 'ਚ ਸਾਰਿਆਂ ਨਾਲੋਂ ਹੀ ਘੱਟ ਖਾਂਦਾ। ਜੇ ਸੱਠ ਐਚ ਪੀ ਦਾ ਆਪਾਂ ਕੋਈ ਵੀ ਟਰੈਕਟਰ ਇਹਦੇ ਨਾਲ ਜੋੜ ਦਈਏ, ਇਹ ਸਾਰਿਆਂ ਨਾਲੋਂ ਘੱਟ ਖਾਊਗਾ।
ਖਵਾਉਣ ਵਾਲਾ ਬੰਦਾ ਹੁਣ। ਹਾਂ। ਹੂੰ। ਹੁਣ ਬਾਈ ਜੇ ਕੰਮ ਹੀ ਨਹੀਂ ਕਰਾਉਣਾ ਪੰਪ ਕਿਤੇ ਹਿਸਾਬ ਨਾਲ ਕੰਮ ਤੇਲ ਵੱਧ ਸਿੱਟੀ ਜਾਂਦਾ ਜਾਂ ਕੋਈ, ਉਹ ਤਾਂ ਤੇਲ ਵੱਧ ਖਾਣਾ।
ਬਿਲਕੁਲ, ਉਹ ਤਾਂ ਜੇ ਪਲੰਜਰ ਕੋਈ ਵੱਧ ਤੇਲ ਮਾਰੀ ਜਾਂਦਾ, ਕੋਈ ਘੱਟ ਤੇਲ ਮਾਰੀ ਜਾਂਦਾ, ਆਪਾਂ ਚੈੱਕ ਹੀ ਨਹੀਂ ਕਰਾਉਣਾ ਵੀ ਇਹ ਸਾਰਾ ਇੱਕੋ ਤੇਲ ਮਾਰਦੇ।
ਹੂੰ, ਘੱਟ ਮਰੀ ਜਾਂਦਾ ਤੇਲ ਦਾ। ਜੇ ਮਤਲਬ ਐਵਰੇਜ ਤਾਂ ਇੰਨੀ ਕੁ ਹੈਗੀ ਆ ਟਰੈਕਟਰ ਦੀ, ਸੱਤ ਲਾ ਲਈਏ ਵੱਧ ਤੋਂ ਵੱਧ ਸਿਰੇ ਵਾਲੀ ਜੇ ਕੋਈ ਖਰਾਬ ਚ ਇੰਨੀ ਕਿ ਸਾਢੇ ਛੇ ਹੈ।
ਨਹੀਂ, ਮੈਂ ਤਾਂ ਲਾਉਂਦਾ ਨਹੀਂ। ਇਹ ਸਾਢੇ ਪੌਣੇ ਸੱਤ ਤੋਂ ਟੱਪਦਾ ਨਹੀਂ।
ਠੀਕ ਹੈ।
ਬੰਦਾ ਅਠਾਰਾਂ ਸੌ ਤੋਂ ਦੋ ਹਜ਼ਾਰ ਚੱਕਰ ਤੇ ਇਹਨੂੰ ਵਾਹਵੇ, ਕੋਈ ਸੰਦ ਪਾ ਲੇ ਇਹਦੇ ਮਗਰ, ਚੱਲਦਾ ਤੁਰਦਾ ਹੋਣਾ ਚਾਹੀਦਾ।
ਹਾਂ ਹਾਂ
ਇਹ ਨਹੀਂ ਵੀ ਲਿਫਟ ਸਿੱਟ ਲਈ, ਸਲਿੱਪ ਮਾਰੀ ਜਾਂਦਾ, ਬਹੀ ਜਾਂਦਾ।
ਹਾਂ, ਚਾਲ ਬਣਨੀ ਚਾਹੀਦੀ।
ਵੀ ਜਿੱਥੇ ਆਪਦੀ ਰਫ਼ਤਾਰ ਤੇ ਚਾਲ ਤੇ ਤੁਰ ਪਿਆ, ਜ਼ੋਰ ਜਿੰਨਾ ਮਰਜ਼ੀ ਲਵਾਈ ਜਾਵੇ, ਗੇਅਰ ਜਿਹੜਾ ਮਰਜ਼ੀ ਲਾ ਲੇ, ਇਹ ਪੌਣੇ ਸੱਤ ਤੋਂ ਟੱਪਦਾ ਨਹੀਂ।
ਹਾਂ ਹਾਂ, ਇੱਥੇ ਰਹੂਗਾ।
ਰਹਿੰਦਾ ਸਾਢੇ ਛੇ ਤੇ ਆ, ਪਰ ਫਿਰ ਥੋੜਾ ਵੱਧ ਦੱਸਦਾ ਦੱਸਦੇ ਆ ਵੀ ਹਾਂ, ਪਰ ਇਹ ਪੌਣੇ ਸੱਤ ਤੋਂ ਟੱਪਦਾ ਨਹੀਂ ਇਹ ਗਵਰਨਰ ਚ।
ਹੂੰ, ਆਪਾਂ ਥੋੜਾ ਜਿਹਾ ਵੀ ਵੱਧ ਦੱਸ ਦਿੰਨੇ ਆ ਵੀ। ਹਾਂ ਹਾਂ, ਗਵਰਨਰ ਚ। ਤੇ ਬਾਈ ਮੈਂ ਤਾਂ ਇਹੀ ਕਹਿਣਾ ਵੀ ਤਿਆਰ ਕਰਾਓ ਤਾਂ ਸਾਦੇ ਤਿਆਰ ਕਰਾਓ, ਇਹਨੂੰ ਜਿਉਂਦਾ ਰੱਖਣਾ ਤਾਂ ਉਨਾਹਠ ਗਿਆਰਾਂ ਨੂੰ ਹਨਾ।
ਹਾਂਜੀ, ਉਹ ਇੱਛਾ ਹਾਂ।
ਪੈਂਹਠ ਬਾਈ ਕਰਾਉਣਾ ਆਪਦੀ ਇੱਛਾ ਹੁੰਦੀ ਹੈ ਵੀ ਵੀ ਆਪਾਂ ਕਹਿ ਲਈਏ ਵੀ ਤੇਲ ਥੋੜਾ ਜਿਹਾ ਹੋਰ ਘਟਾ ਜਾਂਦਾ, ਕੋਈ ਬਾਹਲਾ ਫਰਕ ਤਾਂ ਨਹੀਂ ਪੈਂਦਾ ਤੇਲ ਦਾ, ਪਰ ਐਂ ਵੀ।
ਉਹਦੇ ਚ ਕੀ ਹੈ, ਉਹਦੀ ਪਾਵਰ ਤਾਂ ਵੱਧ ਜਾਂਦੀ ਹੈ ਟਰੈਕਟਰ ਦੀ।
ਹੂੰ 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 ਹੂੰ
ਮੰਨ ਲਓ ਪਾਵਰ ਵੱਧ ਗਈ, ਆਪਾਂ ਨੂੰ ਲੱਗਦਾ ਵੀ ਇਹ ਤਕੜਾ, ਪਰ ਜਿਹੜਾ ਇੰਜਨ ਦੇ ਆਰਪੀਐਮ ਡ੍ਰੌਪ ਕਰਦਾ ਉਹ ਜ਼ਿਆਦਾ ਕਰਦਾ, ਇਹ ਘੱਟ ਕਰਦਾ।
ਹੂੰ। ਇਹ ਇਹ ਤੇਲ ਧੱਕੀ ਤੁਰੀ ਜਾਂਦਾ ਨਾ, ਜ਼ੋਰ ਵੱਧ, ਉਹ ਇੱਕਦਮ ਬਹਿ ਜਾਂਦਾ, ਗੁੰਮ ਜੇ ਹੋ ਜਾਂਦੇ ਆ।
ਇਹ ਜ਼ੋਰ ਵੱਧ ਮਾਰਦਾ ਉਹ। ਹਾਂ, ਜਦੋਂ ਉਹਦੇ ਉੱਤੋਂ ਦੀ ਹੋ ਗਿਆ ਕੰਮ, ਉਹ ਡਿੱਗਦੇ ਆਰਪੀਐਮ ਛੇਤੀ ਸਿੱਟਦਾ, ਇਹ ਛੇਤੀ ਨਹੀਂ ਸਿੱਟਦਾ।
ਹਾਂ, ਇਹ ਤਾਂਹੀਓ ਤਾਂ ਧੂੰਆਂ ਜਿਹਾ ਮਰੀ ਜਾਂਦਾ।
ਇਹ ਧੂੰਆਂ ਮਾੜਾ ਜਿਹਾ ਦਿਖਾਉਂਦਾ ਧੂੰਆਂ।
ਹਾਂ, ਤੇ ਬਾਈ ਬਹੁਤ ਬਹੁਤ ਧੰਨਵਾਦ ਤੁਹਾਡਾ ਹਨਾ।
ਹਾਂਜੀ,
ਵੀਡੀਓ ਵੀ ਆਪਣੇ ਕੋਲ ਵੀ ਵੀਹ ਮਿੰਟ ਦੀ ਹੋਣ ਵਾਲੀ ਆ ਤੇ ਪਤਾ ਨਹੀਂ ਲੱਗਿਆ ਗੱਲਾਂ ਕਰਦਾ, ਇਹ ਨਹੀਂ ਪਤਾ ਵੀ ਗੱਲਾਂ ਕਿੰਨੀਆਂ ਹੀ ਕਰੀ ਜਾ ਟਰੈਕਟਰ ਦੇ ਦਾ।
ਅੱਛਾ, ਬਹੁਤ ਬਹੁਤ ਇਹ ਇਹ
ਤੇ ਬਾਈ ਨਾ ਮੈਨੂੰ ਲੱਗਦਾ ਆਪਾਂ ਕਈ ਵਾਰੀ ਦੋ ਦੋ ਘੰਟੇ ਲੱਗ ਜਾਂਦੇ ਗੱਲਾਂ ਹਨਾ, ਪਤਾ ਹੀ ਨਹੀਂ ਲੱਗਦਾ ਗੱਲਾਂ ਐ ਟਰੈਕਟਰ ਦੀਆਂ ਹੀ ਕਰੀ ਜਾਂਦੇ ਆ।
ਦੋ ਮੰਨ ਲਓ ਵੀ ਘੱਟੋ ਘੱਟ ਜਦੋਂ ਵੀ ਆਪਾਂ ਗੱਲ ਕਰਦੇ ਹਾਂ ਘੰਟਾ ਕਰਦੇ ਹਾਂ, ਜਿਹਦੇ ਚੋਂ ਪੰਜਾਹ ਮਿੰਟ ਤਾਂ ਇਹ ਤੇ ਐਚ ਐਮ ਟੀ ਤੇ ਹੀ ਲਾ ਦਿੰਦੇ ਆ ਤੇ ਦਸ ਕੁ ਮਿੰਟ ਦੂਜੀਆਂ ਕਰਦੇ ਆ ਆਪਾਂ ਕੋਈ ਹੋਰ ਪਰਿਵਾਰਕ।
ਹਾਂ, ਐਚ ਐਮ ਟੀ ਦੀ ਹੁੰਦੇ ਆ ਇੱਧਰ। ਹਾਂ, ਤੇ ਬਾਕੀ ਇਹ ਚੀਜ਼ ਆ ਵੀ ਯਾਰ ਅੱਜ ਵੀ ਐਵੇਂ ਵੀ ਗੱਲਾਂ ਕਰਨ ਨੂੰ ਤਾਂ ਅਸੀਂ ਬਹੁਤ ਕਰ ਸਕਦੇ ਹਾਂ ਬਹਿ ਕੇ। ਚਲੋ ਕੋਈ ਨਾ, ਟਾਈਮ ਆਊਗਾ ਕਿਸੇ ਦਿਨ ਆਪਾਂ ਪੋਡਕਾਸਟ ਵਾਲਾ ਵੀ ਕਰ ਲਾਂਗੇ, ਬਹਿ ਕੇ ਉਹੀ ਗੱਲਾਂ ਮਾਰ ਲਾਂਗੇ।
ਹਾਂਜੀ, ਸਹੀ ਗੱਲ।
ਸੋ ਚੰਗੀ ਲੱਗੀ ਸ਼ੇਅਰ ਕਰ ਦਿਓ। ਧੰਨਵਾਦ ਬਾਈ ਜੀ। ਹੈਂ, ਓਕੇ ਜੀ।
ਹਾਂ, ਠੀਕ ਹੈ ਜੀ, ਬਹੁਤ ਬਹੁਤ ਮਿਹਰਬਾਨੀ।